ਅੱਜ ਇਸ manifesto ਤੇ ਕੱਲ ਜਿਸ ਤਰ੍ਹਾਂ ਦਿੱਲੀ ਰਿਲੀਜ਼ ਹੋਇਆ, ਅੱਜ ਹਰ ਜ਼ਿਲ੍ਹੇ ਦੇ ਵਿੱਚ ਸਾਡੇ ਵੱਡੇ ਅਧਿਕਾਰੀ ਅਹ, ਇਹ manifesto ਰਿਲੀਜ਼ ਕਰ ਰਹੇ ਆ। ਸੋ ਉਸੇ ਅੰਤਰਗਤ ਅੱਜ ਸਾਡੇ ਸ਼ਹਿਰ ਦੇ ਜਿਨ੍ਹਾਂ ਨੂੰ manifesto ਪੰਜਾਬ ਵੱਲੋਂ ਵੀ ਕਮੇਟੀ 'ਚ ਨੇ ਤੇ ਅੱਜ ਉਹ manifesto ਅੰਮ੍ਰਿਤਸਰ ਦੇ ਵਿੱਚ ਰਿਲੀਜ਼ ਕਰ ਰਹੇ ਆ। ਸੋ ਮੈਂ ਕਹਾਂਗਾ ਸ਼੍ਰੀ ਸ਼ਵੇਤ ਮਲਿਕ ਜੀ ਅੱਜ ਇਹ manifesto ਰਿਲੀਜ਼ ਕਰਨ।
ਅੱਜ ਅਸੀਂ ਸਰਦਾਰ ਤਰਨਜੀਤ ਸਿੰਘ ਸੰਧੂ ਜੀ, ਜੋ ਸਾਡੇ ਭਾਰਤੀ ਜਨਤਾ ਪਾਰਟੀ ਦੇ ਲੋਕ ਸਭਾ ਦੇ ਉਮੀਦਵਾਰ ਨੇ ਅੰਮ੍ਰਿਤਸਰ ਤੋਂ, ਜਿਨ੍ਹਾਂ ਦਾ ਚੋਣ ਨਿਸ਼ਾਨ ਹੈ ਕਮਲ ਦਾ ਫੁੱਲ, ਸੋ ਉਹ ਸਾਡੇ ਪ੍ਰਤੀਨਿਧੀ ਨੇ। ਇਹ ਜੋ ਅੱਜ ਸੰਕਲਪ ਪੱਤਰ ਅਸੀਂ ਇਹਨੂੰ ਕਹਿੰਦੇ ਆ, ਸੰਕਲਪ ਲੈਣ ਜਾ ਰਹੇ ਆ ਤੇ ਸੰਕਲਪ ਔਰ ਉਸ ਤੋਂ ਬਾਅਦ ਜਿਹਨੂੰ ਸੰਕਲਪ ਨੂੰ ਇਹਨੇ ਅਸੀਂ ਕਹਿੰਦੇ ਆ ਕਮਿਟਮੈਂਟ। ਔਰ ਕਮਿਟਮੈਂਟ ਕੀ ਹੁੰਦੀ ਹੈ ਕਿ ਜਿਹੜੀ ਕਮਿਟਮੈਂਟ ਕੋਈ ਪੂਰੀ ਕਰ ਸਕਿਆ ਹੋਏ। ਇਹ ਤੁਸੀਂ ਲੋਕਾਂ ਨੇ ਦੇਖਣਾ ਹੈ। ਅੱਜ ਮੋਦੀ ਜੀ ਦੀ ਗਾਰੰਟੀ ਹੈ ਤੇ ਗਾਰੰਟੀ ਕੌਣ ਦੇ ਸਕਦਾ ਹੈ? ਜਿੰਨੇ ਪਹਿਲੇ ਕੰਮ ਕਰਕੇ ਦਿਖਾਇਆ ਹੋਏ, ਲੋਕ ਉਹਦੇ ਤੇ ਵਿਸ਼ਵਾਸ ਕਰਦੇ ਨੇ। ਸੋ ਮੋਦੀ ਜੀ ਦੀ ਗਾਰੰਟੀ ਦਾ ਇਹ ਸੰਕਲਪ ਪੱਤਰ ਹੈ। ਸਭ ਤੋਂ ਪਹਿਲੇ ਆਮ ਆਦਮੀ ਪਾਰਟੀ, ਤੁਸੀਂ ਇਹ ਦੇਖੋ, ਇਹ ਆਮ ਆਦਮੀ ਪਾਰਟੀ ਦੇ ਝੂਠੇ ਪੰਜਾਬ ਦੇ ਵਾਅਦੇ ਕਿ ਅੱਜ ਇਹਨਾਂ ਨੇ ਭੈਣਾਂ ਨੂੰ, ਜਿਨ੍ਹਾਂ ਦਾ ਪੰਜਾਹ ਪਰਸੈਂਟ ਵੋਟ ਹੈ, ਮਾਤਾਵਾਂ, ਭੈਣਾਂ, ਬੱਚੀਆਂ, ਉਹਨਾਂ ਨਾਲ ਝੂਠਾ ਵਾਅਦਾ ਕੀਤਾ ਕਿ ਅਸੀਂ ਤੁਹਾਡੇ ਖਾਤੇ 'ਚ ਇੱਕ ਹਜ਼ਾਰ ਰੁਪਇਆ ਜਮ੍ਹਾਂ ਕਰਾਵਾਂਗੇ। ਝੂਠਾ ਵਾਅਦਾ। ਲਾਅ ਐਂਡ ਆਰਡਰ ਖਤਮ ਹੋਇਆ ਪਿਆ ਹੈ, ਡਾਕੇ ਵੱਜ ਰਹੇ ਨੇ, ਚੋਰੀਆਂ ਹੋ ਰਹੀਆਂ ਨੇ, ਫਿਰੌਤੀਆਂ ਹੋ ਰਹੀਆਂ ਨੇ, ਆਤੰਕਵਾਦ ਸਿਰ ਚੁੱਕ ਰਿਹਾ ਹੈ, ਡਰੋਨ ਆ ਰਹੇ ਨੇ। ਸੋ ਇਹ ਦੂਜਾ ਝੂਠਾ ਵਾਅਦਾ, ਸੁਰੱਖਿਆ ਨਹੀਂ ਦੇ ਸਕੇ। ਔਰ ਤੀਸਰਾ ਝੂਠਾ ਵਾਅਦਾ ਜਿਹੜਾ ਹੈ ਕਿ ਅੱਜ ਰੇਤ ਬਜਰੀ, ਜਿਹੜਾ ਰੇਤ ਮਾਫੀਆ ਹੈ, ਉਹੀ ਪੰਜਾਬ ਵਿੱਚ ਰਾਜ ਕਰ ਰਿਹਾ ਹੈ। ਇਹਨਾਂ ਦਾ ਇਹ ਜਿਹੜੀ ਪੰਜਾਬ ਦੀ ਭਗਵੰਤ ਸਿੰਘ ਜੀ ਦੀ ਸਰਕਾਰ ਹੈ, ਉਹ ਸਿੱਧਾ ਹੱਥ ਉਹਨਾਂ ਦਾ ਇਹ ਜਮਾਖੋਰਾਂ ਤੇ ਇਹ ਰੇਤ ਮਾਫੀਆ ਤੇ ਹੈ। ਸਿੱਧਾ ਹੱਥ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਦਾ ਨਸ਼ਾ ਮਾਫੀਆ ਤੇ ਹੈ। ਸਿੱਧਾ ਹੱਥ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਅਪਰਾਧੀਆਂ ਤੇ ਹੈ। ਸਿੱਧਾ ਹੱਥ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਜੀ ਦਾ ਉਹ ਭੂਮੀ ਮਾਫੀਆ ਤੇ ਹੈ। ਔਰ ਕੇਜਰੀਵਾਲ ਜਿਹੜਾ ਆਮ ਆਦਮੀ ਪਾਰਟੀ ਦਾ ਅਧਿਅਕਸ਼ ਹੈ, ਉਹਦੀ ਨੈਤਿਕਤਾ ਹੀ ਖਤਮ ਹੋ ਗਈ ਹੈ। ਜਿਸ ਸੰਵਿਧਾਨ ਦੀ ਡਾਕਟਰ ਅੰਬੇਦਕਰ ਸਾਹਿਬ ਨੇ ਉਹ ਸੰਵਿਧਾਨ ਲਿਖਿਆ, ਡਾਕਟਰ ਅੰਬੇਦਕਰ ਸਾਹਿਬ ਦੀ ਫੋਟੋ ਆਮ ਆਦਮੀ ਪਾਰਟੀ ਵਾਲੇ ਪਿੱਛੇ ਲਾਉਂਦੇ ਨੇ ਔਰ ਉਸੇ ਹੀ ਸੰਵਿਧਾਨ ਦੀ ਅਵਮਾਨਨਾ ਕਰਦੇ ਨੇ, ਇਨਸਲਟ ਕਰਦੇ ਨੇ। ਅੱਜ ਕੇਜਰੀਵਾਲ ਭ੍ਰਸ਼ਟਾਚਾਰ ਦੇ ਆਰੋਪ ਵਿੱਚ ਜੇਲ੍ਹ ਵਿੱਚ ਹੈ।
ਪਰ ਮੁੱਖ ਮੰਤਰੀ ਤੋਂ ਅਸਤੀਫਾ ਨਹੀਂ ਦੇ ਰਿਹਾ, ਜਦ ਕਿ ਮਨੀਸ਼ ਸਿਸੋਦੀਆ ਉਹ ਵੀ ਉਸੇ ਹੀ ਕੇਸ ਵਿੱਚ ਸ਼ਰਾਬ ਭ੍ਰਸ਼ਟਾਚਾਰ ਦੇ ਅੰਦਰ ਉਹਦਾ ਅਸਤੀਫਾ ਲੈ ਲਿਆ। ਸਤਿੰਦਰ ਜੈਨ ਉਹ ਵੀ ਸ਼ਰਾਬ ਮਾਫੀਆ ਦੇ ਵਿੱਚ ਅੰਦਰ ਹੈ, ਉਹਦਾ ਅਸਤੀਫਾ ਲੈ ਲਿਆ। ਜੇ ਉਹ ਦੋ ਅਸਤੀਫਾ ਦੇ ਸਕਦੇ ਨੇ, ਇਹ ਮੁੱਖ ਮੰਤਰੀ ਕਿਉਂ ਚਿਪਕਿਆ ਹੋਇਆ ਹੈ ਕੁਰਸੀ ਦੇ ਨਾਲ, ਜਿਹੜਾ ਕਿ ਜੇਲ੍ਹ ਚੋਂ ਅੱਜ ਮੁੱਖ ਮੰਤਰੀ ਦਾ ਅਸਤੀਫਾ ਨਹੀਂ ਦੇ ਰਿਹਾ? ਇੱਥੋਂ ਪਤਾ ਲੱਗਦਾ ਹੈ ਆਮ ਆਦਮੀ ਪਾਰਟੀ ਸੱਤਾ ਦੀ ਭੁੱਖੀ ਪਾਰਟੀ ਹੈ। ਔਰ ਸ਼ਰਾਬ ਘੁਟਾਲਾ ਤੁਸੀਂ ਦੇਖਿਆ ਹੀ ਹੈ ਕਿ ਉਹਦੇ ਵਿਜੇ ਨਾਇਰ ਇੱਕ ਠੇਕੇਦਾਰ ਸੀ, ਉਹਨੂੰ ਇੱਕ ਇਹਨਾਂ ਦਾ ਮੰਤਰੀ ਹੈ ਕੈਲਾਸ਼ ਗਹਿਲੋਤ, ਉਸ ਮੰਤਰੀ ਦੀ ਕੋਠੀ ਦਿੱਤੀ ਹੋਈ ਸੀ। ਕਦੀ ਹੋਇਆ ਆਮ ਆਦਮੀ ਨੂੰ ਮੰਤਰੀ ਦੀ ਕੋਠੀ ਦੇ ਦੇ? ਕਿੰਨੇ ਕੁ ਕਮਜ਼ੋਰ ਸੀ। ਤੇ ਉਸ ਤੋਂ ਬਾਅਦ ਇਹਨਾਂ ਨੇ ਸੈਂਕੜੋ ਕਰੋੜਾਂ ਦਾ ਘੁਟਾਲਾ ਕੀਤਾ, ਜ਼ਮਾਨਤਾਂ ਨਹੀਂ ਹੋ ਰਹੀਆਂ। ਡੇਢ ਸਾਲ ਤੋਂ ਸਿਸੋਦੀਆ ਔਰ ਸਤਿੰਦਰ ਜੈਨ ਜੇਲ੍ਹ ਵਿੱਚ ਨੇ, ਜ਼ਮਾਨਤ ਨਹੀਂ ਹੋ ਰਹੀ। ਔਰ ਅੱਜ ਦੀ ਸਥਿਤੀ ਇਹ ਹੈ ਕਿ ਮੁੱਖ ਮੰਤਰੀ ਜਿਹੜਾ ਹੈ ਉਹ ਵੀ ਜੇਲ੍ਹ ਵਿੱਚ ਹੈ ਇਹਨਾਂ ਦਾ ਕੇਜਰੀਵਾਲ। ਅੱਜ ਪੰਤਾਲੀ ਕਰੋੜ ਦਾ ਭ੍ਰਸ਼ਟਾਚਾਰ ਕਰਕੇ ਉਹਨੇ ਬੰਗਲਾ ਬਣਾਇਆ ਕੇਜਰੀਵਾਲ ਨੇ ਔਰ ਉਹ ਇੱਕ ਖਾਸ ਆਦਮੀ ਬਣ ਗਿਆ। ਜਿਸ ਅੰਦੋਲਨ ਚੋਂ ਨਿਕਲਿਆ ਸੀ, ਉਹ ਅੰਨਾ ਹਜ਼ਾਰੇ ਜੀ ਨੇ ਵੀ ਕਿਹਾ ਕਿ ਮੈਂ ਅੱਜ ਸ਼ਰਮਿੰਦਾ ਹੋ ਰਿਹਾ ਕਿ ਇਹਨੇ ਮੇਰੇ ਸਿਧਾਂਤਾਂ ਦਾ ਕਤਲ ਕਰਤਾ। ਇਹ ਹੈਗੀ ਆ ਆਮ ਆਦਮੀ ਪਾਰਟੀ। ਹੁਣ ਹੋ ਗਈ ਦੂਜੀ ਪਾਰਟੀ, ਉਹ ਹੋ ਗਈ ਕਾਂਗਰਸ ਪਾਰਟੀ। ਕਾਂਗਰਸ ਪਾਰਟੀ ਕਿਹੜੀ ਸੀ? ਅੰਗਰੇਜ਼ਾਂ ਦੀ ਦਿੱਤੀ ਹੋਈ ਪਾਰਟੀ, ਡਿਵਾਈਡ ਐਂਡ ਰੂਲ। ਇੱਕ ਟੁਕੜੇ ਟੁਕੜੇ ਗੈਂਗ ਹੈ। ਇਹ ਉਹਨਾਂ ਦੇ ਪਿੱਠ ਤੇ ਹੱਥ ਰੱਖਦੇ ਨੇ ਜਿਹੜੇ ਕਹਿੰਦੇ ਨੇ ਅਫਜ਼ਲ ਹਮ ਸ਼ਰਮਿੰਦਾ ਹੈ, ਤੇਰੇ ਕਾਤਲ ਜਿੰਦਾ ਹੈ। ਰਾਹੁਲ ਗਾਂਧੀ ਉੱਥੇ ਜਾ ਪਹੁੰਚਦਾ ਹੈਗਾ। ਇਹ ਉਹ ਬੰਦੇ ਨੇ ਜਿਨ੍ਹਾਂ ਨੇ ਸਿੱਖ ਕੌਮ ਦੇ ਤਾਂ ਕਾਂਗਰਸੀ ਨੇਤਾਵਾਂ ਨੂੰ ਜੇਲ੍ਹ ਹੋਈ, ਕਾਂਗਰਸੀ ਨੇਤਾਵਾਂ ਤੇ ਕੇਸ ਚੱਲ ਰਹੇ ਨੇ। ਇਹ ਉਹ ਕਾਂਗਰਸੀ ਨੇ ਜਿਹੜੇ ਭਾਰਤ ਮਾਤਾ ਦੀ ਜੈ ਬੋਲਣ ਲਈ ਸ਼ਰਮਿੰਦੇ ਹੁੰਦੇ ਨੇ। ਇਹ ਭਾਰਤ ਮਾਤਾ ਦੀ ਜੈ ਨਹੀਂ ਬੋਲਦੇ। ਇਹ ਕਿਹੜੇ ਦੇਸ਼ ਦੇ ਕਾਂਗਰਸੀ ਨੇ? ਇਟਲੀ ਦੇ ਕਾਂਗਰਸੀ ਨੇ। ਇਹ ਇਟਲੀ ਤੋਂ ਆਏ ਹੋਏ ਕਾਂਗਰਸੀ ਨੇ। ਔਰ ਇਹਨਾਂ ਦਾ ਸੰਕਲਪ ਪੱਤਰ, manifesto ਦੇਖੋ, ਜਿਹੜੀ ਮੋਦੀ ਜੀ ਨੇ ਤਿੰਨ ਸੌ ਸੱਤਰ ਧਾਰਾ ਅਮਿਤ ਸ਼ਾਹ ਜੀ ਦੇ ਨਾਲ ਹਟਾਈ, ਪੈਂਤੀ ਹਟਾਈ, ਅੱਜ ਕਸ਼ਮੀਰ ਭਾਰਤ ਦਾ ਅਭਿੰਨ ਅੰਗ ਹੈ। ਕਸ਼ਮੀਰੀ ਨਿਵਾਸੀਆਂ ਨੂੰ ਹਰ ਉਹ ਸੁਵਿਧਾ ਮਿਲ ਰਹੀ ਹੈ ਜੋ ਭਾਰਤ ਦੇ ਸਰਕਾਰ ਦੁਆਰਾ ਭਾਰਤ ਦੇ ਇੱਕ ਸੌ ਚਾਲੀ ਕਰੋੜ ਦੇਸ਼ ਵਾਸੀਆਂ ਨੂੰ ਦਿੱਤੀ ਜਾ ਰਹੀ ਹੈ। ਅੱਜ ਕਸ਼ਮੀਰ ਜਿਹੜਾ ਹੈ ਉਹ ਇੱਕ ਵਾਰੀ ਸਵਿਟਜ਼ਰਲੈਂਡ ਬਣਨ ਜਾ ਰਿਹਾ ਹੈ, ਉਹ ਦੁਨੀਆ ਦੇ ਨਕਸ਼ੇ ਤੇ ਬਣਨ ਜਾ ਰਿਹਾ ਹੈ। ਇਹ ਕਾਂਗਰਸੀਆਂ ਨੇ ਕਿਹਾ ਅਸੀਂ ਤਿੰਨ ਸੌ ਸੱਤਰ ਹਟਾ ਕੇ ਫੇਰ ਆਤੰਕਵਾਦ ਦੇ ਸ਼ਿਕੰਜੇ 'ਚ ਕਸ਼ਮੀਰ ਨੂੰ ਕੈਦ ਕਰ ਦਿਆਂਗੇ। ਇਹ ਕਾਂਗਰਸੀ ਕੀ ਕਹਿੰਦੇ ਨੇ? ਅਟਲ ਜੀ ਨੇ ਔਰ ਮੋਦੀ ਜੀ ਨੇ ਪਰਮਾਣੂ ਸ਼ਕਤੀ ਬਣਾਇਆ ਇਸ ਦੇਸ਼ ਨੂੰ। ਅੱਜ ਨਿਊਕਲੀਅਰ ਪਾਵਰ ਹੈ। ਅਮਰੀਕਾ ਲੈ ਲਓ, ਰੂਸ ਲੈ ਲਓ, ਯੂਰਪੀਅਨ ਯੂਨੀਅਨ ਲੈ ਲਓ, ਪਾਕਿਸਤਾਨ ਲੈ ਲਓ, ਜਿਹੜਾ ਗੋਡਿਆਂ ਦੇ ਭਾਰ ਲਾ ਦਿੱਤਾ ਹੈ, ਉਹ ਕਿਉਂ ਡਰਦੇ ਪਏ ਨੇ? ਉਹ ਕਿਉਂ ਸਹਿਯੋਗ ਕਰਦੇ ਪਏ ਨੇ? ਇਸ ਲਈ ਸਹਿਯੋਗ ਚਾਈਨਾ।
ਇਸ ਲਈ ਸਹਿਯੋਗ ਕਰਦੇ ਪਏ ਨੇ ਕਿ ਅਸੀਂ ਪਰਮਾਣੂ ਸ਼ਕਤੀ ਹੈ। ਇਹ ਕਹਿੰਦੇ ਜੀ ਅਸੀਂ ਪਰਮਾਣੂ ਹਥਿਆਰ ਖਤਮ ਕਰ ਦਿਆਂਗੇ। ਇਹ ਉਹ ਕਾਂਗਰਸੀ ਨੇ ਜਿਨ੍ਹਾਂ ਨੇ ਰਾਮ ਜੀ ਦੇ, ਰਾਮ ਲੱਲਾ ਦੇ ਅਸਤਿਤਵ ਤੇ ਪ੍ਰਸ਼ਨ ਉਠਾਤਾ। ਰਾਹੁਲ ਗਾਂਧੀ ਜੀ ਔਰ ਸੋਨੀਆ ਗਾਂਧੀ ਜੀ ਨੇ ਕਿ ਰਾਮ ਜੀ ਤੇ ਹੋਈ ਨਹੀਂ, ਕਿੱਥੇ ਹੋਏ ਨੇ? ਇਹਨਾਂ ਨੇ ਰਾਮ ਸੇਤੂ, ਜਿੱਥੋਂ ਪਾਰ ਕਰਕੇ ਰਾਮ ਜੀ ਨੇ ਲੰਕਾ ਦੇ ਉੱਤੇ ਵਿਜੇ ਪ੍ਰਾਪਤ ਕੀਤੀ, ਇਹ ਉਹਨੂੰ ਤੁੜਾਉਣ ਲੱਗੇ ਸੀ, ਕਿਉਂਕਿ ਜਹਾਜ਼ਾਂ ਦਾ ਇਹਨਾਂ ਨੇ ਛੋਟਾ ਰਸਤਾ ਕੱਢ ਕੇ ਅਰਬਾਂ ਰੁਪਏ ਦੀ ਰਿਸ਼ਵਤ ਖਾਣੀ ਸੀ। ਉਸ ਵੇਲੇ ਨਾਸਾ ਨੇ ਰਿਪੋਰਟ ਦਿੱਤੀ, ਅਮਰੀਕਨ ਏਜੰਸੀ ਨੇ, ਔਰ ਸੁਪਰੀਮ ਕੋਰਟ ਭਾਰਤੀ ਜਨਤਾ ਪਾਰਟੀ ਗਈ ਤੇ ਰਾਮ ਸੇਤੂ ਨੂੰ ਬਚਾਇਆ। ਇਹ ਉਹ ਕਾਂਗਰਸੀ ਨੇ ਜਿਹੜੇ ਰਾਮ ਮੰਦਰ ਦਰਸ਼ਨ ਕਰਨ ਵੀ ਨਹੀਂ ਗਏ, ਨਾ ਇਹ ਗਏ, ਨਾ ਕੇਜਰੀਵਾਲ ਉਸ ਦਿਨ ਗਿਆ ਜਿਸ ਦਿਨ ਪ੍ਰਧਾਨ ਮੰਤਰੀ ਜੀ ਨੇ ਪ੍ਰਧਾਨ ਮੰਤਰੀ ਹੋਣ ਦੇ ਨਾਤੇ ਰਾਮ ਲੱਲਾ ਜੀ ਦੇ ਜਿਹੜਾ ਉੱਥੇ ਸਥਾਪਨਾ ਸੀਗੀ, ਜਿਹੜੀ ਉਹਨਾਂ ਦੀ ਮੂਰਤੀ ਦੀ ਪੂਜਾ ਹੋਈ, ਉਸ ਕਾਰਜਕ੍ਰਮ ਵਿੱਚ ਇਹ ਵਿਪਕਸ਼ ਜਿਹੜਾ ਹੈ ਵੋਟਾਂ ਦੀ ਰਾਜਨੀਤੀ ਲਈ, ਤੁਸ਼ਟੀਕਰਨ ਦੀ ਰਾਜਨੀਤੀ ਲਈ ਐਬਸੈਂਟ ਹੋ ਗਿਆ ਤੇ ਇਹ ਰਾਮ ਲੱਲਾ ਜੀ ਦੇ ਵੀ ਵਿਰੋਧੀ ਨੇ। ਹੁਣ ਮੈਂ ਤੁਹਾਡੇ ਨਾਲ ਗੱਲ ਕਰਨ ਲੱਗਾ ਕਿ ਜਿਹੜਾ ਸੰਕਲਪ ਲਿੱਤਾ ਹੈ ਔਰ ਜਿਹੜੀ ਕਮਿਟਮੈਂਟ ਹੈ, ਮੋਦੀ ਜੀ ਦੀ ਗਰੰਟੀ ਹੈ, ਉਹ ਗਰੰਟੀ ਦੇਣ ਦੇ ਕਾਬਿਲ ਕੇਵਲ ਮੋਦੀ ਜੀ ਨੇ, ਕੋਈ ਹੋਰ ਪਾਰਟੀ ਨਹੀਂ ਹੈ। ਉਹ ਕਿਉਂ ਨੇ? ਕਿ ਉਹਨਾਂ ਨੇ ਕੰਮ ਕੀਤੇ। ਅੱਜ ਦੇਸ਼ ਕਾਂਗਰਸ ਰਾਜ ਦੀ ਦਸਵੀਂ ਅਰਥ ਵਿਵਸਥਾ ਸੀ, ਅੱਜ ਦੇਸ਼ ਦੁਨੀਆ ਦੀ ਪੰਜਵੀਂ ਅਰਥ ਵਿਵਸਥਾ ਬਣ ਗਿਆ। ਅੱਜ ਗਰੀਬੀ ਰੇਖਾ ਚੋਂ ਮੋਦੀ ਸਾਹਿਬ ਨੇ, ਕਾਂਗਰਸ ਤੇ ਗਰੀਬੀ ਹਟਾਓ ਦੇ ਨਾਅਰੇ ਹੀ ਦਿੰਦੀ ਰਹੀ, ਮੋਦੀ ਸਾਹਿਬ ਨੇ ਪੱਚੀ ਕਰੋੜ ਦੇਸ਼ ਵਾਸੀਆਂ ਨੂੰ ਗਰੀਬੀ ਰੇਖਾ ਤੋਂ ਉੱਪਰ ਲੈ ਕੇ ਆਏ ਨੇ। ਇਹਦਾ ਲਾਭ ਅੱਜ ਮਹਿਲਾਵਾਂ ਨੂੰ ਮਿਲਿਆ ਹੈ, ਕਿਸਾਨਾਂ ਨੂੰ ਮਿਲਿਆ ਹੈ, ਯੁਵਾਵਾਂ ਨੂੰ ਮਿਲਿਆ ਹੈ, ਰੇਹੜੀ ਵਾਲੇ ਜਿਹੜੇ ਵੈਂਡਰ ਨੇ, ਰੇਹੜੀ ਪਟਰੀ ਵਾਲੇ ਵੈਂਡਰ, ਉਹਨਾਂ ਨੂੰ ਮਿਲਿਆ ਹੈ ਔਰ ਛੋਟੇ ਕਾਰਖਾਨੇ ਵਾਲਿਆਂ ਨੂੰ ਮਿਲਿਆ, ਛੋਟੇ ਉਦਮੀ ਨੇ ਜਿਹੜੇ। ਅੱਸੀ ਕਰੋੜ ਲੋਕਾਂ ਨੂੰ ਦੋ ਹਜ਼ਾਰ ਵੀਹ ਤੋਂ ਮੁਫਤ ਰਾਸ਼ਨ ਦਿੱਤਾ ਜਾ ਰਿਹਾ ਹੈ। ਦੇਸ਼ ਦੀ ਅੱਸੀ ਕਰੋੜ ਕਰੋੜ ਜਨਤਾ ਨੂੰ ਕੋਈ ਭੁੱਖਾ ਨਹੀਂ ਸੌ ਰਿਹਾ, ਉਹ ਦਿੱਤਾ ਗਿਆ ਮੋਦੀ ਸਰਕਾਰ ਦੁਆਰਾ। ਪੰਜਾਹ ਕਰੋੜ ਤੀਹ ਲੱਖ ਕਰੋੜ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਹੋਇਆ, ਜੋ ਮੈਂ ਤੁਹਾਨੂੰ ਹੁਣੇ ਕਿਹਾ, ਸਿੱਧਾ ਖਾਤਿਆਂ ਦੇ ਵਿੱਚ ਗਰੀਬਾਂ ਦੇ ਚੌਂਤੀ ਲੱਖ ਕਰੋੜ ਜਿਹੜਾ ਹੈ ਉਹ ਗਿਆ ਹੈ। ਅੱਜ ਜਿਹੜੀ ਹੈਲਥ ਸਕੀਮ ਖੋਲੀ ਹੈ, ਪੰਜ ਲੱਖ ਰੁਪਏ ਦੀ ਮੁਫਤ ਇਲਾਜ, ਦਵਾਈ ਵੀ ਮੁਫਤ, ਇਲਾਜ ਵੀ ਮੁਫਤ, ਹਸਪਤਾਲ ਵੀ ਮੁਫਤ, ਟੈਸਟ ਵੀ ਮੁਫਤ, ਸਭ ਕੁਝ ਜਿਹੜਾ ਮੁਫਤ, ਇਹ ਯੋਜਨਾ ਚਲਾਈ ਮੋਦੀ ਜੀ ਨੇ। ਓਬਾਮਾ ਨੇ ਕੇਵਲ ਦਸ ਕਰੋੜ ਲੋਕਾਂ ਲਈ ਯੋਜਨਾ ਚਲਾਈ ਸੀ, ਮੋਦੀ ਜੀ ਨੇ ਪੰਜਾਹ ਕਰੋੜ ਲੋਕਾਂ ਦੇ ਲਈ ਇਹ ਯੋਜਨਾ ਚਲਾਈ, ਜਿਹਦੇ ਚੋਂ ਚੌਂਤੀ ਕਰੋੜ ਕਾਰਡ ਬਣ ਚੁੱਕੇ ਨੇ। ਚੌਂਤੀ ਕਰੋੜ ਭਾਰਤ ਦੇ ਨਿਵਾਸੀਆਂ ਦੇ ਆਯੁਸ਼ਮਾਨ ਕਾਰਡ ਪੰਜ ਲੱਖ ਤੱਕ ਦੇ। ਹੁਣ ਕੀਮਤੀ ਜਾਨਾਂ ਕਾਂਗਰਸ ਰਾਜ ਜਾਂ ਵਿਪਕਸ਼ੀ ਸਰਕਾਰਾਂ ਦੇ ਰਾਜ ਵਾਂਗੂ ਗਰੀਬ ਲੋਕ ਕੀਮਤੀ ਜਾਨਾਂ ਗਵਾਉਂਦੇ ਨਹੀਂ। ਅੱਜ ਹਰ ਕੀਮਤੀ ਜਾਨ ਜਿਹੜੀ ਚਾਹੇ ਗਰੀਬ ਦੀ ਹੋਏ, ਮਜ਼ਦੂਰ ਦੀ ਹੋਏ, ਕਿਸਾਨ ਦੀ ਹੋਏ, ਉਹ ਬਚਾਉਣ ਦੀ ਜ਼ਿੰਮੇਵਾਰੀ ਮੋਦੀ ਜੀ ਨੇ ਲਿੱਤੀ ਹੈ। ਅੱਜ ਚਾਰ ਕਰੋੜ ਘਰ ਬਣਾ ਕੇ ਮੋਦੀ ਜੀ ਨੇ ਗਰੀਬਾਂ ਨੂੰ ਦਿੱਤੇ ਨੇ ਆਪਣੇ ਕਾਰਜਕਾਲ ਦੇ ਵਿੱਚ। ਅੱਜ ਚੌਦਾਂ ਕਰੋੜ ਸ਼ੁੱਧ ਪਾਣੀ ਦੇ ਕਨੈਕਸ਼ਨ ਘਰਾਂ ਦੇ ਵਿੱਚ ਲਵਾਏ ਨੇ। ਔਰ ਮੋਦੀ ਜੀ ਨੇ ਇਹ ਕਿਹਾ, ਅੱਗੇ ਮੈਂ ਉਹਨਾਂ ਦੇ ਵਾਅਦਿਆਂ ਤੇ ਵੀ ਆਵਾਂਗਾ ਅਗਲੇ ਪੰਜ ਸਾਲ ਲਈ, ਉਹਦੇ ਵਿੱਚ ਮੈਂ ਤੁਹਾਨੂੰ ਜਾਣਕਾਰੀ ਦਿਆਂਗਾ। ਤਿੰਨ ਤਲਾਕ ਸਾਡੀਆਂ ਭੈਣਾਂ, ਮੁਸਲਿਮ ਭੈਣਾਵਾਂ ਨੂੰ ਜਿਹੜੀ ਬਚਾਉਣ ਲਈ ਗਿਆਰਾਂ ਕਰੋੜ ਸ਼ੌਚਾਲੇ ਜਿਹੜੇ ਨੇ ਉਹ ਬਣਾ ਕੇ ਦਿੱਤੇ ਨੇ। ਅੱਜ ਜਿਹੜਾ ਅਵਕਾਸ਼ ਜਿਹੜੀ ਸਾਡੇ ਪ੍ਰੈਗਨੈਂਟ ਹੁੰਦੀਆਂ ਸੀ ਭੈਣਾਂ, ਗਰਭਵਤੀ ਭੈਣਾਂ ਨੂੰ ਜਿਹੜਾ ਬਾਰਾਂ ਹਫ਼ਤਿਆਂ ਦਾ ਅਵਕਾਸ਼ ਮਿਲਦਾ ਸੀ ਮਾਤ੍ਰਤਵ ਦਾ, ਉਹ ਛੱਬੀ ਹਫ਼ਤਿਆਂ ਦਾ ਅਵਕਾਸ਼ ਕਿਹਨੇ ਕੀਤਾ ਹੈ? ਮੋਦੀ ਜੀ ਨੇ ਕੀਤਾ ਹੈ। ਅੱਜ ਮੁਦਰਾ ਬੈਂਕ ਯੂਥ ਲਈ ਕਿ ਸਟਾਰਟਅਪ ਲਈ ਕਿ ਗਰੀਬ ਦਾ ਬੱਚਾ ਵੀ ਇੰਡਸਟਰੀਜ਼ ਬਣੇ, ਇੱਕ ਦਲਿਤ ਦਾ ਬੱਚਾ, ਇੱਕ ਓਬੀਸੀ ਦਾ ਬੈਕਵਰਡ ਕਲਾਸ ਦਾ ਬੱਚਾ, ਇੱਕ ਕਿਸਾਨ ਦਾ ਬੱਚਾ ਵੀ ਉਦਯੋਗਪਤੀ ਬਣੇ। ਅੱਜ ਸਤਾਈ ਲੱਖ ਕਰੋੜ ਰੁਪਏ ਮੁਦਰਾ ਬੈਂਕ ਦੁਆਰਾ ਬਿਨਾਂ ਕਿਸੇ ਗਰੰਟੀ ਦੇ, ਬਿਨਾਂ ਕਿਸੇ ਗਦਾਰ ਦੇ ਲੋਨ ਦਿੱਤੇ ਗਏ ਨੇ ਗਰੀਬਾਂ ਨੂੰ, ਤਾਂ ਕਿ ਉਹਨਾਂ ਦਾ ਜੀਵਨ ਸਤਰ ਉੱਤੇ ਹੋਏ। ਅੱਜ ਸੱਤ ਆਈਆਈਟੀ ਇਹ ਸਰਕਾਰ ਨੇ ਸਾਡੀ ਨੇ ਬਣਾਏ ਨੇ, ਸੱਤ ਆਈਆਈਐਮ ਇਹ ਸਰਕਾਰ ਨੇ, ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਜਿਹੜਾ ਅੰਮ੍ਰਿਤਸਰ ਵਿੱਚ ਵੀ ਬਣਿਆ ਹੈ, ਇਹ ਸਰਕਾਰ ਨੇ ਬਣਾਏ ਨੇ। ਅੱਜ ਪੰਦਰਾਂ ਏਮਸ, ਜਿਹਦੇ ਵਿੱਚ ਬਠਿੰਡਾ ਦੇ ਵਿੱਚ All India Institute of Management Medical Sciences ਬਣਿਆ, ਆਈਆਈਟੀ ਬਣੀ ਹੈ, ਸੈਂਟਰਲ ਯੂਨੀਵਰਸਿਟੀ ਬਣੀ ਹੈ, ਉਹ ਪਹਿਲੀ ਵਾਰ ਇਤਿਹਾਸ ਵਿੱਚ ਪੰਜਾਬ ਵਿੱਚ ਮੋਦੀ ਸਾਹਿਬ ਨੇ ਬਣਾਈ ਹੈ। ਉਸ ਤੋਂ ਬਾਅਦ ਤਿੰਨ ਸੌ ਯੂਨੀਵਰਸਿਟੀਆਂ, ਤਿੰਨ ਸੌ ਯੂਨੀਵਰਸਿਟੀਆਂ ਜਿਹੜੀਆਂ ਉਹ ਮੋਦੀ ਸਾਹਿਬ ਨੇ ਬਣਾਈਆਂ ਨੇ। ਇੱਕ ਪੁਆਇੰਟ ਚਾਰ ਕਰੋੜ, ਇੱਕ ਕਰੋੜ ਚਾਲੀ ਲੱਖ ਯੂਥ ਜਿਹੜਾ ਸੀ ਉਹਨਾਂ ਨੂੰ ਮੁਫਤ ਸਕਿੱਲ ਡਿਵੈਲਪਮੈਂਟ ਟ੍ਰੇਨਿੰਗ ਦਿੱਤੀ ਤਾਂ ਕਿ ਉਹ ਖੁਦ ਟ੍ਰੇਨਡ, ਦੂਜਿਆਂ ਦੀ ਰਿਜ਼ਰਵੇਸ਼ਨ ਨੂੰ ਹੱਥ ਲਾਏ ਬਿਨਾਂ ਮੋਦੀ ਜੀ ਨੇ ਦਸ ਪਰਸੈਂਟ ਆਮ ਕੈਟਾਗਰੀ ਦੇ ਲੋਕਾਂ ਨੂੰ ਰਿਜ਼ਰਵੇਸ਼ਨ ਦਿੱਤੀ ਹੈ। ਅੱਜ ਐਮਐਸਪੀ ਜਿਹੜੀ ਕਿ ਰਿਪੋਰਟ ਆਈ ਦੋ ਹਜ਼ਾਰ ਪੰਜ ਦੇ ਵਿੱਚ, ਉਹ ਸਵਾਮੀਨਾਥਨ ਜੀ ਜਿਨ੍ਹਾਂ ਨੂੰ ਇਸ ਵੇਲੇ ਭਾਰਤ ਰਤਨ ਦਿੱਤਾ ਹੈ ਮੋਦੀ ਜੀ ਨੇ, ਉਹ ਰਿਪੋਰਟ ਤੇ ਕਾਂਗਰਸ ਨੇ ਕੁਝ ਨਹੀਂ ਕੀਤਾ ਐਮਐਸਪੀ ਤੇ। ਮਿਨੀਮਮ ਸਪੋਰਟ ਪ੍ਰਾਈਸ, ਨਿਊਨਤਮ ਸਾਂਝਾ ਮੁੱਲ ਜਿਹੜਾ ਕਿਸਾਨਾਂ ਨੂੰ ਮਿਲਣਾ ਸੀ, ਮੋਦੀ ਜੀ ਨੇ ਡੇਢ ਤੋਂ ਲੈ ਕੇ ਦੋ ਗੁਣਾ ਉਹ ਜਿਹੜਾ ਨਿਊਨਤਮ ਸਮਰਥਨ ਮੁੱਲ ਹੈ, ਉਹ ਕੀਤਾ। ਦਸ ਸਾਲ ਵਿੱਚ ਕਿਸਾਨਾਂ ਲਈ ਮੈਂ ਕਹਿ ਰਿਹਾ, ਜਿਹੜਾ ਕ੍ਰਿਸ਼ੀ ਬਜਟ ਸੀ, ਜਿਹੜਾ ਕਿਸਾਨਾਂ ਦਾ ਬਜਟ ਸੀ, ਇਹ ਕਿਸਾਨ ਬਹੁਲ ਦੇਸ਼ ਹੈ। ਇੱਥੇ ਸੱਤੇ ਅੱਜ ਪੰਜ ਸੌ ਸਾਲ ਬਾਅਦ ਆਪਣੇ ਭਵਯ ਮੰਦਰ ਅਯੋਧਿਆ ਵਿੱਚ ਪਧਾਰੇ ਨੇ ਔਰ ਉਸ ਅਯੋਧਿਆ ਵਿੱਚ ਜੋ ਏਅਰਪੋਰਟ ਹੈ ਜੀ, ਉਹਦਾ ਨਾਮ ਭਗਵਾਨ ਵਾਲਮੀਕੀ ਏਅਰਪੋਰਟ ਰੱਖਿਆ ਗਿਆ, ਭਗਵਾਨ ਵਾਲਮੀਕੀ ਜੀ ਦੇ ਨਾਂ ਤੇ ਰੱਖਿਆ ਗਿਆ ਹੈ। ਅੱਜ ਰੋਜ਼ ਦੀ ਅਠਾਈ ਕਿਲੋਮੀਟਰ ਸੜਕ ਬਣ ਰਹੀ ਹੈ, ਕਾਂਗਰਸ ਰਾਜ ਤੋਂ ਤਿੰਨ ਗੁਣੀ। ਅੱਜ ਚੌਦਾਂ ਪੁਆਇੰਟ ਪੰਜ ਕਿਲੋਮੀਟਰ ਰੇਲਵੇ ਲਾਈਨ ਵਿਛ ਰਹੀ ਹੈ, ਇਹ ਕਾਂਗਰਸ ਰਾਜ ਤੋਂ ਤਿੰਨ ਗੁਣਾ ਹੈ। ਉਸ ਤੋਂ ਬਾਅਦ ਅੱਜ ਸੋਲਰ ਲਾਈਟਾਂ ਦਾ ਜਾਲ ਵਿਛ ਰਿਹਾ ਹੈ। ਸਭ ਤੋਂ ਵੱਡੀ ਸੋਲਰ ਲਾਈਟਾਂ ਦੀ ਜਿਹੜੀ ਫੈਕਟਰੀ ਹੈ, ਉਹ ਚੇਨਈ ਦੇ ਵਿੱਚ ਲੱਗ ਰਹੀ ਹੈ। ਇਸ ਦੇਸ਼ ਵਿੱਚ ਬਿਜਲੀ ਸੰਕਟ ਨਹੀਂ ਰਹੇਗਾ ਔਰ ਮੁਫਤ ਬਿਜਲੀ ਮਿਲੇਗੀ ਗਰੀਬਾਂ ਨੂੰ। ਉਸ ਤੋਂ ਬਾਅਦ ਸੱਤਰ ਸਾਲ ਤੋਂ ਉੱਪਰ ਦੇ ਜਿੰਨੇ ਸਾਡੇ ਬਜ਼ੁਰਗ ਹੋਣਗੇ, ਉਹਨਾਂ ਨੂੰ ਪੰਜ ਲੱਖ ਰੁਪਏ ਦਾ ਬੀਮਾ ਆਯੁਸ਼ਮਾਨ ਯੋਜਨਾ 'ਚ ਮਿਲੇਗਾ। ਇਹ ਮੋਦੀ ਜੀ ਦੇ ਕੰਮਾਂ ਤੋਂ ਬਾਅਦ ਅਸੀਂ ਮੋਦੀ ਜੀ ਤੇ ਵਿਸ਼ਵਾਸ ਕਰ ਸਕਦੇ ਹਾਂ, bjp ਤੇ ਵਿਸ਼ਵਾਸ ਕਰ ਸਕਦੇ ਹਾਂ, ਕਮਲ ਦੇ ਫੁੱਲ ਤੇ ਵਿਸ਼ਵਾਸ ਕਰ ਸਕਦੇ ਹਾਂ ਕਿ ਉਹ ਜੋ ਦਸ ਸਾਲ ਦਾ ਉਹਨਾਂ ਨੇ ਕੰਮ ਕੀਤਾ ਹੈ, ਉਸ ਤੋਂ ਬਾਅਦ ਹੁਣ ਜਿਹੜਾ ਉਹ ਕਮਿਟਮੈਂਟ ਕਰ ਰਹੇ ਨੇ, ਜਿਹੜੀ ਮੋਦੀ ਜੀ ਨੇ ਸੰਕਲਪ ਕੀਤਾ ਹੈ, ਭਾਰਤੀ ਜਨਤਾ ਪਾਰਟੀ ਨੇ ਸੰਕਲਪ ਪੱਤਰ ਦਿੱਤਾ ਹੈ, ਉਹਦੇ ਤੇ ਸਾਰੇ ਵਿਸ਼ਵਾਸ ਕਰਨਗੇ। ਅਗਲੇ ਪੰਜ ਸਾਲ ਵਿੱਚ ਅਸੀਂ ਮੁਫਤ ਬਿਜਲੀ ਤੇ ਪਾਣੀ ਦਿਆਂਗੇ। ਪਹਿਲੀ ਗੱਲ, ਤਿੰਨ ਕਰੋੜ ਨਵੇਂ ਘਰ ਬਣਾ ਕੇ ਦਿਆਂਗੇ। ਸੱਠ ਤੋਂ ਉੱਪਰ ਜਿਹੜੇ ਦੁਕਾਨਦਾਰ ਸੀ, ਉਹ ਵੀ ਕਹਿੰਦੇ ਸੀ, ਕਹਿੰਦੇ ਜੀ ਅਸੀਂ ਜਿਸ ਵੇਲੇ ਸਾਡਾ ਸਰੀਰ ਤਾਕਤ ਨਹੀਂ ਹੁੰਦੀ, ਨਿਰਬਲ ਹੋ ਜਾਂਦਾ, ਤੇ ਅਸੀਂ ਰੋਟੀ ਕਿੱਥੋਂ ਖਾਈਏ? ਉਹਨਾਂ ਨੂੰ ਪੈਨਸ਼ਨ ਦਿੱਤੀ ਜਾਏਗੀ। ਵਪਾਰੀਆਂ ਨੂੰ ਵੀ, ਸੱਠ ਉਦਯੋਗਪਤੀਆਂ ਨੂੰ ਜਿਹੜੇ ਸੱਠ ਸਾਲ, ਛੋਟੇ ਛੋਟੇ ਵਪਾਰੀ ਉਦਯੋਗਪਤੀ, ਸੱਠ ਸਾਲ ਤੋਂ ਉੱਪਰ ਉਮਰ ਹੋ ਜਾਏਗੀ। ਇੱਕ ਦੇਸ਼ ਵਿੱਚ ਕਿੰਨਾ ਪੈਸਾ ਖਰਚ ਹੋ ਜਾਂਦਾ ਹੈ, ਕਿੰਨਾ ਟਾਈਮ ਵੇਸਟ ਹੁੰਦਾ ਇਲੈਕਸ਼ਨ ਤੇ ਇਲੈਕਸ਼ਨ ਤੇ ਇਲੈਕਸ਼ਨ ਤੇ election. One nation one election ਅਸੀਂ ਲੈ ਕੇ ਆਵਾਂਗੇ। ਇੱਕੋ ਦਿਨ ਹੀ ਲੋਕ ਸਭਾ, ਉਸੇ ਦਿਨ ਹੀ ਵਿਧਾਨ ਸਭਾ, ਉਸੇ ਦਿਨ ਹੀ urban local bodies, one nation one election। ਉਸ ਤੋਂ ਬਾਅਦ ਰਸੋਈ ਗੈਸ ਸਾਰੇ ਦੇਸ਼ ਵਿੱਚ ਪਾਈਪਲਾਈਨ ਦੇ ਥਰੂ ਪਹੁੰਚੇਗੀ, ਘਰ ਤੱਕ ਆਏਗੀ। ਤੁਹਾਨੂੰ ਸਿਲੰਡਰ ਲਈ ਲਾਈਨਾਂ 'ਚ ਨਹੀਂ ਖਲੋਣਾ ਪਏਗਾ। ਅਸੀਂ ਘਰ ਤੱਕ, ਭਾਰਤੀ ਜਨਤਾ ਪਾਰਟੀ ਦੀ ਜਿਹੜੀ ਕੇਂਦਰ ਸਰਕਾਰ ਬਣਨ ਵਾਲੀ ਹੈ, ਘਰ ਤੱਕ ਰਸੋਈ ਗੈਸ ਪਹੁੰਚਾਏਗੀ ਔਰ ਸੋਲਰ ਐਨਰਜੀ ਪੈਦਾ ਕਰਕੇ ਕਰੋੜਾਂ ਗਰੀਬਾਂ ਨੂੰ ਅਸੀਂ ਮੁਫਤ ਬਿਜਲੀ ਦਵਾਵਾਂਗੇ। ਇਹ ਮੁਫਤ ਬਿਜਲੀ ਕਾਹਦੀ ਹੋਈ ਕਿ ਬਿਜਲੀ ਦੇ ਕੱਟ ਹੋ ਗਏ ਤੇ ਇੱਕ ਪਾਸੇ ਆਮ ਆਦਮੀ ਪਾਰਟੀ ਨੇ ਪੰਜਾਬ ਵਿੱਚ ਇੱਕ ਲੱਖ ਕਰੋੜ ਰੁਪਏ ਦਾ ਲੋਨ। ਮੋਦੀ ਹੈ तो मुमकिन है। अब की बार ਚਾਰ ਸੌ ਪਾਰ, ਲਗਾਤਾਰ ਤੀਸਰੀ ਬਾਰ ਮੋਦੀ ਸਰਕਾਰ। Any questions?
ਸਜ਼ਾ ਪਾਈ। ਇੱਥੇ ਜੇਤਲੀ ਸਾਹਿਬ ਆਏ, ਕੈਬਨਿਟ ਹੀ ਨੰਬਰ ਦੋ ਸੀਗੇ ਪ੍ਰਧਾਨ ਮੰਤਰੀ ਜੀ ਤੋਂ ਬਾਅਦ। ਯਾਦ ਕਰੋ, ਰਣਜੀਤ ਐਵਨਿਊ ਵਿੱਚ ਪ੍ਰਧਾਨ ਮੰਤਰੀ ਜੀ ਦੀ ਰੈਲੀ ਸੀ ਤੇ ਬਾਅਦ ਹੀ ਪ੍ਰਧਾਨ ਮੰਤਰੀ ਬਣੇ, ਮੋਦੀ ਜੀ ਦੀ ਰੈਲੀ ਸੀ। ਪ੍ਰਧਾਨ ਮੰਤਰੀ ਉਹਨਾਂ ਨੇ ਕਿਹਾ ਸੀ ਕਿ ਜੇ ਮੈਂ ਪ੍ਰਧਾਨ ਮੰਤਰੀ ਬਣਾਂਗਾ ਤੇ ਮੋਦੀ ਜੀ ਵਿੱਤ ਮੰਤਰੀ ਹੋਣਗੇ। ਅਸੀਂ ਅੱਜ ਦੇਖੋ, ਪ੍ਰਧਾਨ ਮੰਤਰੀ ਜੀ ਦੀ ਕਨਸਟੀਚੁਐਂਸੀ ਵਾਰਾਣਸੀ, ਤੇ ਵਾਰਾਣਸੀ ਅੱਜ ਇੰਨਾ ਵਿਕਾਸ ਹੋਇਆ ਹੈ ਕਿ ਲੋਕ ਅੱਜ ਉੱਥੇ ਦਰਸ਼ਨ ਕਰਨ ਜਾਂਦੇ ਨੇ। ਤੇ ਜੇ ਜੇਤਲੀ ਜੀ ਹੁੰਦੇ ਤੇ ਗੁਰੂ ਨਗਰੀ ਦਾ ਕਿੰਨਾ ਵਿਕਾਸ ਹੁੰਦਾ। ਅੱਜ ਤੁਸੀਂ ਇਹ ਦੇਖ ਲਓ ਕਿ ਅਸੀਂ ਫੇਰ ਇੱਕ ਅੱਛਾ ਉਮੀਦਵਾਰ ਦਿੱਤਾ, ਹਰਦੀਪ ਸਿੰਘ ਪੁਰੀ ਜੀ, ਅਰਬਨ ਡਿਵੈਲਪਮੈਂਟ ਮਿਨਿਸਟਰ, ਸ਼ਹਿਰੀ ਵਿਕਾਸ ਮੰਤਰੀ, ਜਿਨ੍ਹਾਂ ਦੇ ਹੱਥ ਸੀ ਸ਼ਹਿਰੀ ਵਿਕਾਸ ਦੀ। ਅਸੀਂ ਫੇਰ ਗਲਤੀ ਕੀਤੀ, ਪਰ ਮੈਂ ਜੋ ਹੁਣ ਦੇਖਿਆ ਕਿ ਹੁਣ ਪੰਜਾਬ ਦੀ ਜਨਤਾ ਔਰ ਅੰਮ੍ਰਿਤਸਰ ਦੀ ਜਨਤਾ, ਉਹਨਾਂ ਨੇ ਇਹ ਅੰਮ੍ਰਿਤਸਰ ਦੀ ਜਨਤਾ ਨੇ ਮਹਿਸੂਸ ਕੀਤਾ ਕਿ ਗਲਤੀਆਂ ਹੋਈਆਂ। ਫੇਰ ਇੱਕ ਵਾਰੀ ਬਹੁਤ ਹੀ ਬਿਹਤਰੀਨ ਪੰਜਾਬ ਦਾ ਪੁੱਤਰ, ਇਹ ਜਿਹੜੇ ਤੇਜਾ ਆਪਣਾ ਤਰਨਜੀਤ ਜੀ ਸਮੁੰਦਰੀ ਨੇ, ਇਹ ਬਿਸ਼ਨ ਸਿੰਘ ਸਮੁੰਦਰੀ ਜੀ, ਜਿਹੜੇ ਕਿ ਸਾਡੇ ਵਿਦੇਸ਼ਾਂ ਤੋਂ ਪੜ੍ਹੇ ਹੋਏ ਖਾਲਸਾ ਕਾਲਜ ਦੇ ਪ੍ਰਿੰਸੀਪਲ ਰਹੇ ਔਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਫਾਊਂਡਰ ਜਦੋਂ ਬਣੀ ਸੀ ਉਹ ਰਹੇ, ਉਹਨਾਂ ਦੇ ਸੁਪੁੱਤਰ ਨੇ ਇਹ ਤਰਨਜੀਤ ਜੀ ਸਮੁੰਦਰੀ। ਫੌਜੀ ਜਾਂਦਾ ਹੈ ਜੀ, ਫੌਜੀ ਜਾ ਕੇ ਅੰਮ੍ਰਿਤਸਰ ਤੋਂ ਜਾਂਦਾ ਹੈ, ਦੇਸ਼ ਦੀ ਸੇਵਾ ਕਰਦਾ ਹੈ, ਜੰਮੂ ਕਸ਼ਮੀਰ ਵਿੱਚ ਕਰਦਾ ਹੈ, ਅਸਾਮ ਵਿੱਚ ਕਰਦਾ ਹੈ, ਬਿਹਾਰ ਵਿੱਚ ਕਰਦਾ ਹੈ, ਯੂਪੀ ਵਿੱਚ ਕਰਦਾ ਹੈ, ਜਾਨ ਦੀ ਬਾਜੀ ਲਾ ਦਿੰਦਾ ਦੇਸ਼ ਦੀ ਸੁਰੱਖਿਆ ਲਈ। ਜਦੋਂ ਉਹ ਆਪਣੇ ਘਰ ਵਾਪਸ ਆਉਂਦਾ, ਅਸੀਂ ਉਹਨੂੰ ਪੈਰਾਸ਼ੂਟਰ ਕਹਿੰਦੇ ਹਾਂ? ਅਸੀਂ ਉਹਨੂੰ ਸਿਹਰਿਆਂ ਨਾਲ ਸਨਮਾਨਿਤ ਕਰਦੇ ਹਾਂ, ਉਹਨੂੰ ਅਸੀਂ ਨਮਨ ਕਰਨੇ ਆ ਕਿ ਤੂੰ ਦੇਸ਼ ਦੀ ਸੇਵਾ ਕਰਕੇ ਆਪਣੇ ਸ਼ਹਿਰ ਦਾ ਨਾਂ ਰੌਸ਼ਨ ਕਰਕੇ ਆਇਆ। ਤਰਨਜੀਤ ਸਿੰਘ ਸੰਧੂ ਐਸੇ ਹੀ ਵਿਦੇਸ਼ ਸੇਵਾ ਦੇ ਅਫਸਰ ਨੇ ਜਿਨ੍ਹਾਂ ਨੇ ਭਾਰਤ ਦਾ ਝੰਡਾ ਉੱਚ ਸਿੱਖਿਆ ਪ੍ਰਾਪਤ ਕਰਕੇ ਸਾਰੇ ਦੇਸ਼, ਸਾਰੇ ਵਿਦੇਸ਼ਾਂ ਦੇ ਵਿੱਚ ਲਹਿਰਾਇਆ। ਉਹ ਭਾਵੇਂ ਰਸ਼ੀਆ ਗਏ, ਯੂ ਐਸ ਐਸ ਆਰ ਗਏ, ਯੂਕਰੇਨ ਗਏ, ਅਮਰੀਕਾ ਗਏ। ਅਮਰੀਕਾ ਜੈਸੇ ਵੱਡੇ ਦੇਸ਼ ਵਿੱਚ ਵੀ ਉਹਨਾਂ ਨੇ ਭਾਰਤ ਭਾਰਤ, ਮੋਦੀ ਮੋਦੀ ਕਰਾਤਾ। ਅੱਜ ਉਹ ਅੰਮ੍ਰਿਤਸਰ ਦਾ ਬੇਟਾ ਅੱਜ ਵਾਪਸ ਆਇਆ ਤੇ ਉਹਨੂੰ ਪੈਰਾਸ਼ੂਟਰ ਕਹਿੰਦੇ ਨੇ। ਮੈਂ ਮੈਂ ਇੱਕ ਸੈਕਿੰਡ, ਇੱਕ ਸੈਕਿੰਡ, ਮੈਨੂੰ ਜਵਾਬ ਦੇਣ ਦਿਓ ਪੂਰਾ ਦੇਣਾ। ਜਿੰਨੇ ਕੈਂਡੀਡੇਟ ਨੇ ਅੱਜ ਸੌ ਸਾਲ ਦਾ ਤੇਜਾ ਸਿੰਘ ਸਮੁੰਦਰੀ ਜੀ ਸ਼ਹੀਦ ਹੋ ਗਏ ਸੀ, ਤੁਹਾਨੂੰ ਪਤਾ ਹੈ ਉਹ ਸ਼ਹੀਦ ਹੋ ਗਏ ਸੀ। ਮੈਂ ਚੈਲੰਜ ਦੇਣਾ ਇਹਨਾਂ ਦੇ ਪਿਛੋਕੜ ਦੇ ਇਤਿਹਾਸ ਨੂੰ, ਜੋ ਸੇਵਾ ਹੈ ਸੌ ਸਾਲ ਦੀ ਹੈ, ਜਿੰਨੇ ਕੈਂਡੀਡੇਟ ਕਹਿਣ ਵਾਲੇ ਨੇ ਉਹ ਆਪਣੇ ਪਿਛੋਕੜ ਦੀ ਸੌ ਸਾਲ ਦਿਖਾਣ ਕਿ ਉਹਨਾਂ ਦੇ ਪਰਿਵਾਰ ਦੀ ਇਹਨਾਂ ਦੇ ਮੁਕਾਬਲੇ ਅੰਮ੍ਰਿਤਸਰ ਸਾਹਿਬ ਨੂੰ ਔਰ ਕੌਮ ਨੂੰ ਸੌ ਸਾਲ ਦੀ ਸੇਵਾ ਹੋਏ। ਤੇ ਪੈਰਾਸ਼ੂਟਰ ਕੌਣ ਹੋਏ? ਉਹ ਹੋਏ ਜਿਨ੍ਹਾਂ ਨੇ ਇਲੈਕਸ਼ਨ ਤੋਂ ਬਾਅਦ, ਹਾਰਨ ਤੋਂ ਬਾਅਦ ਬਾਕੀ ਕੈਂਡੀਡੇਟ ਤਰਨਜੀਤ ਸਿੰਘ ਸੰਧੂ ਜਦੋਂ ਸਾਂਸਦ ਬਣ ਜਾਣਗੇ bjp ਦੇ, ਉਹ ਪੈਰਾਸ਼ੂਟ ਲੈ ਕੇ ਉੱਡ ਜਾਣ।
ਮਲਿਕ ਸਾਹਿਬ, ਅੱਜ ਜਾ ਰਿਹਾ ਕੇਜਰੀਵਾਲ ਦੇ ਨਾਲ।
ਐਸਾ ਹੈ, ਖਿਸਿਆਨੀ ਬਿੱਲੀ ਖੰਭਾਂ ਨੋਚੇ।
ਕੇਜਰੀਵਾਲ ਜੀ ਅਦਾਲਤ ਵਿੱਚ ਆਏ ਨੇ, ਚੰਗੇ ਭਲੇ ਆਏ, ਠੀਕ ਠਾਕ ਆਏ ਨੇ। ਕੇਜਰੀਵਾਲ ਹ- ਦਾ ਮੈਡੀਕਲ ਰੋਜ਼ ਹੁੰਦਾ ਹੈ। ਕੇਜਰੀਵਾਲ ਜੀ ਵੱਲੋਂ ਤੇ ਸਟੇਟਮੈਂਟ ਨਹੀਂ ਆਈ ਤੇ ਭਗਵੰਤ ਮਾਨ ਜੀ ਉਹਨਾਂ ਦੇ ਵਕੀਲ ਨੇ ਜਿਨ੍ਹਾਂ ਨੇ ਇਹ ਸਟੇਟਮੈਂਟ ਦੇ ਦਿੱਤੀ। ਕੇਜਰੀਵਾਲ ਦੀ ਸ਼੍ਰੀਮਤੀ ਬਾਰ-ਬਾਰ ਬੋਲਦੀ ਹੈ, ਉਹਨਾਂ ਨੇ, ਇੱਕ ਮਿੰਟ ਭੰਡਾਰੀ ਸਾਹਿਬ, ਮੈਨੂੰ ਜਵਾਬ ਦੇਣ ਦਿਓ। ਕੇਜਰੀਵਾਲ ਦੀ ਸ਼੍ਰੀਮਤੀ ਸ਼੍ਰੀਮਤੀ ਸੁਨੀਤਾ ਕੇਜਰੀ ਜੀ ਨੇ, ਉਹਨਾਂ ਨੇ ਤੇ ਨਹੀਂ ਕਦੀ ਕਿਹਾ ਇਹਨਾਂ ਨਾਲ ਅੱਤਵਾਦੀਆਂ ਨਾਲ ਸਲੂਕ ਹੋ ਰਿਹਾ। ਇਹ ਭਗਵੰਤ ਮਾਨ ਜੀ ਜ਼ਿਆਦਾ ਵੱਡੇ ਵਕੀਲ ਨੇ ਜਿਹੜੇ ਝੂਠ ਬੋਲਦੇ ਪਏ ਨੇ ਆ ਕੇ।
bjp ਪਾਰਟੀ ਵੱਲੋਂ ਦਿੱਤਾ ਗਿਆ। ਕੁਝ ਵਾਅਦੇ ਸੰਧੂ ਸਾਹਿਬ ਆਪਣੇ ਨਿੱਜੀ ਤੌਰ ਤੇ ਕਰਦੇ ਨੇ ਕਿ ਜਿਵੇਂ ਅਮਰੀਕਨ ਐਮਬੈਸੀ ਅੰਮ੍ਰਿਤਸਰ ਬਣਾਈ ਜਾਏਗੀ, ਬਾਰਡਰ ਤੇ ਵਪਾਰ ਵਧਾਇਆ ਜਾਏਗਾ, ਜਾਂ ਇੱਕ ਆਹ ਜਿਹੜਾ ਆਪਣਾ ਖੇਡ ਸਟੇਡੀਅਮ ਹੈਗਾ, ਕ੍ਰਿਕਟ ਦੇ match.
Council of state definition ਦੇਖ ਲਓ ਕਿ ਸਟੇਟ ਦਾ ਇਹ ਵਕੀਲ ਹੈ ਤੇ ਜਿਹੜਾ ਲੋਕ ਸਭਾ ਦਾ ਮੈਂਬਰ ਹੈ ਉਹ ਕਾਉਂਸਿਲ ਆਫ ਲੋਕ ਸਭਾ, ਉਹ ਲੋਕ ਸਭਾ ਦਾ ਵਕੀਲ ਹੈ। ਦੱਸੋ, ਇਹਨਾਂ ਤੋਂ ਪੜਿਆ ਲਿਖਿਆ ਵਕੀਲ ਹੈ ਕੋਈ ਸਾਰੇ ਕੈਂਡੀਡੇਟਾਂ 'ਚ? ਔਰ ਵਕੀਲ ਕਿਹੜਾ ਕਰਦੇ ਹੋ? ਵਕੀਲ ਉਹ ਕਰਦੇ ਹੋ ਜਿਹੜਾ ਸਭ ਤੋਂ ਜ਼ਿਆਦਾ ਪੜਿਆ ਲਿਖਿਆ ਵਕੀਲ ਹੋਏ, ਜਿਹੜਾ ਅਦਾਲਤ ਵਿੱਚ ਜਾ ਕੇ ਤੁਹਾਡੇ ਹੱਕਾਂ ਦੀ ਰਖਵਾਲੀ ਕਰ ਸਕੇ। ਤੇ ਉੱਥੇ ਤੁਹਾਡਾ ਇਹ ਉੱਤਰ ਹੈ ਕਿ ਤਰਨਜੀਤ ਸਿੰਘ ਸੰਧੂ ਜਿਹੜੇ ਉੱਚ ਸ਼ਿਕਸ਼ਿਤ ਨੇ, ਜਿਹੜੇ ਵੈਲ ਕੁਆਲੀਫਾਈਡ ਹੋਣ ਦੇ ਨਾਲ ਵੈਲ ਐਕਸਪੀਰੀਅੰਸ ਨੇ, ਜਿਨ੍ਹਾਂ ਨੂੰ ਭਾਰਤ ਸਰਕਾਰ ਦਾ ਸਾਰਾ ਜਾਣਕਾਰੀ ਹੈ, ਉਹਨਾਂ ਤੋਂ ਬਿਹਤਰ ਵਕੀਲ ਅੰਮ੍ਰਿਤਸਰ ਨੂੰ ਕੋਈ ਨਹੀਂ ਮਿਲ ਸਕਦਾ। ਤੇ ਮੈਂ ਸਮਝਦਾ ਤੁਹਾਡੇ ਸਵਾਲ ਦਾ ਜਵਾਬ ਆ ਗਿਆ।